ਸਤਿ ਸ਼੍ਰੀ ਅਕਾਲ ਜੀ, ਫਸਟ ਚੋਇਸ ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਦਿਖ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਉਸ ਤੋਂ ਬਾਅਦ ਆਪਣੀ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, faridkot. ਲਓ ਜੀ, ਅੱਜ ਮੈਂ ਤੁਹਾਨੂੰ ਬਹੁਤ ਖੂਬਸੂਰਤ ਜਿਹੇ ਸੂਟ ਦਿਖਾਉਣ ਲੱਗੀ ਹਾਂ। ਉਹਨਾਂ ਭੈਣਾਂ ਲਈ ਸੂਟ ਨੇ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਕਿ ਸਾਨੂੰ ਪਸ਼ਮੀਨਾ ਨਹੀਂ ਚਾਹੀਦਾ। ਲਓ, ਇਹ ਉਹਨਾਂ ਲਈ ਸੂਟ ਨੇ, ਉਹ ਫਟਾਫਟ ਚੱਕ ਸਕਦੀਆਂ ਨੇ। ਬੜੇ ਸੋਹਣੇ ਡਿਜ਼ਾਈਨਰ ਜਿਹੇ ਸੂਟ ਹੈਗੇ ਨੇ, ਗਰਲਿਸ਼ ਜੀ ਲੁੱਕ ਦੇ ਸੂਟ ਹੈ, ਬਹੁਤ ਹੀ ਪਿਆਰੇ ਸੂਟ ਹੈ। ਜ਼ਿਆਦਾਤਰ ਬਾਹਰ ਜਿਹੜੀਆਂ ਭੈਣਾਂ ਨੇ ਉਹ ਘੱਟ ਪਸ਼ਮੀਨਾ ਯੂਜ਼ ਕਰਨਾ ਚਾਹੁੰਦੀਆਂ ਨੇ ਤੇ ਉਹ ਇਦਾਂ ਦੇ ਸੂਟ ਲਾਈਕ ਕਰਦੀਆਂ ਨੇ। ਲਓ ਜੀ, ਉੱਪਰ ਇਹਦੇ ਹੈਂਡ ਵਰਕ ਹੈ ਸਾਰਾ, ਜਿੰਨਾ ਵੀ ਤੁਹਾਨੂੰ ਆਹ ਲਾਈਨਾਂ ਦਿਖ ਰਹੀਆਂ ਨੇ ਇਹ ਸਾਰਾ ਹੈਂਡ ਵਰਕ ਹੈ, ਆਹ ਵਾਲਾ ਹੈਂਡ ਵਰਕ ਹੈ। ਬੜੇ ਸੋਹਣੇ ਜਿਹੇ ਡਿਜ਼ਾਈਨ ਦੇ ਸੂਟ ਹੈਗੇ ਨੇ ਇਹ, ਗਰਲਿਸ਼ ਲੁੱਕ ਦੇ ਸੂਟ ਨੇ ਜੀ ਇਹ। ਤੇ ਆਹ ਵੀ ਸਾਰਾ ਇਹਦੇ ਵਿੱਚ ਵਿੱਚ ਇੱਥੋਂ ਤੱਕ ਹੈਂਡ ਵਰਕ ਦਿੱਤਾ ਹੋਇਆ ਇਹਦੇ ਤੇ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਅੱਗੇ ਚੱਲੋ, ਘੇਰਾ ਦੇਖੋ ਇਹਦਾ, ਘੇਰੇ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਦੀ ਲੇਸ ਮਿਲੂਗੀ, ਬਹੁਤ ਪਿਆਰੀ ਲੇਸ ਮਿਲੂਗੀ। ਇਹ ਘੇਰੇ ਦੀ ਲੇਸ ਹੈਗੀ ਹੈ। ਅੱਗੇ ਦੇਖੋ, ਅੱਗੇ ਤੁਸੀਂ ਬੈਕ ਸਾਈਡ ਦੇਖ ਲਓ ਇਹਦੀ। ਆਹ ਹੈਗੀ ਹੈ ਜੀ ਇਹਦੀ ਬਾਜੂ। ਬਾਜੂ ਦਾ ਸਟੱਫ ਹੈ ਜਿਹੜਾ ਉਹ ਅਲੱਗ ਹੀ ਦਿੱਤਾ ਹੋਇਆ ਤੇ ਇਹਦੇ ਲੇਸ ਲੱਗੀ ਹੋਈ ਹੈ। ਇੱਥੋਂ ਸਟਾਰਟ ਹੁੰਦੀ ਹੈ ਜੀ ਬਾਜੂ ਇੱਥੋਂ, ਤੇ ਬਾਕੀ ਸਾਰਾ ਇਹ ਇਹਦੀ ਬੈਕ ਸਾਈਡ ਰਹੂਗੀ ਅਲੱਗ ਤੋਂ, ਠੀਕ ਹੈ ਜੀ। ਤੇ ਲਓ ਜੀ, ਇਹਦੇ ਨਾਲ ਮੈਂ ਤੁਹਾਨੂੰ ਸਲਵਾਰ ਦਿਖਾਉਣੀ ਆ। ਇਹ ਵਾਲੀ ਇਹਦੀ ਸਲਵਾਰ ਹੈਗੀ ਹੈ। ਲਓ, ਮੋਟੀ ਵਾਲੀ ਕਾਟਨ ਹੁੰਦੀ ਨਹੀਂ ਜਿਹੜੀ ਮੋਡਾਲ ਕਾਟਨ ਹੈ, ਮੋਟੀ ਵਾਲੀ ਕਾਟਨ, ਇਹ ਉਹ ਵਾਲੀ ਮੋਡਾਲ ਕਾਟਨ ਵੀ ਨਹੀਂ ਜਿਹੜੀ ਸਸਤੀ ਜਿਹੀ ਆਉਂਦੀ ਹੈ। ਬਹੁਤ ਖੂਬਸੂਰਤ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਜਿਵੇਂ ਮਰਜ਼ੀ ਬਿਨਾਂ ਲਾਈਨਿੰਗ ਤੋਂ ਸਵਾ ਕੇ ਪਾ ਸਕਦੇ ਹੋ, ਲਾਈਨਿੰਗ ਲਾ ਕੇ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਲਓ, ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈ। ਇਹ ਆ ਲਓ, ਚੌੜਾਈ ਜ਼ਿਆਦਾ ਨਹੀਂ ਹੈਗੀ, ਚੌੜਾਈ ਘੱਟ ਹੈ। ਗਰਲਿਸ਼ ਲੁੱਕ ਦੇ ਸੂਟ ਨੇ ਇਹ, ਲੰਬਾਈ ਹੈਗੀ ਹੈ ਤੇ ਇਹ ਟੈਸਲਸ ਲੱਗੇ ਹੋਏ ਨੇ ਫੋਰ ਕਾਰਨਰਸ ਦੇ ਵਿੱਚ। ਹਾਂ ਲਓ, ਠੀਕ ਹੈ। ਤੇ ਪ੍ਰਿੰਟ ਦੇਖ ਲਓ ਤੁਸੀਂ ਦੁਪੱਟੇ ਦਾ, ਬਹੁਤ ਪਿਆਰਾ ਦੁਪੱਟਾ ਹੈਗਾ, ਚੰਦੇਰੀ ਦਾ ਦੁਪੱਟਾ ਹੈ। ਤੇ ਮੈਂ ਤੁਹਾਨੂੰ ਨਾਪ ਦਿੰਦੀ ਹਾਂ ਇਹਦਾ, ਲੈਂਥ ਨਾਪ ਕੇ ਦੱਸ ਦਿੰਦੀ ਹਾਂ। ਲਓ ਜੀ, 2.5 ਤੋਂ ਜ਼ਿਆਦਾ ਹੈ ਤੇ 2.5 ਤੋਂ ਥੋੜਾ ਘੱਟ ਹੈ, ਪਰ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਲੱਗਣ ਵਾਲਾ ਸੂਟ ਹੈ। ਤੇ ਪ੍ਰਾਈਸ ਦੱਸ ਦਿੰਦੀ ਹਾਂ ਇਹਦੀ ਮੈਂ ਤੁਹਾਨੂੰ ਕੀ ਹੋਊਗੀ।
3000 ਰੁਪਈਆ। ਇਹ ਸੂਟ 3000 ਦਾ, ਪਰ ਹੁਣ ਡਿਸਕਾਊਂਟ ਤੇ ਦੇ ਰਹੇ ਆ ਇਹ ਵਾਲਾ ਸੂਟ ਅਸੀਂ ਤੁਹਾਨੂੰ। ਇਹ ਸੂਟ ਤੁਹਾਨੂੰ 2850 ਦੇ ਵਿੱਚ ਮਿਲੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਇਹਦੇ ਵਿੱਚ ਅਗਲਾ ਕਲਰ ਇਹ ਵਾਲਾ ਹੈ, ਲਓ, blue colour, navy blue colour, ਠੀਕ ਹੈ। ਤੇ ਇਹ ਵਾਲਾ ਇਹਦਾ ਸ਼ਰਟ ਹੋਊਗਾ। ਸ਼ਰਟ ਦਾ ਪ੍ਰਿੰਟ ਦਿਖਾ ਦਿੰਨੀ ਆ। ਇੱਥੋਂ ਇਧਰੋਂ ਸ਼ੁਰੂ ਹੁੰਦਾ ਇਹ। ਲਓ ਜੀ, ਥੋੜਾ ਜਿਹਾ ਕਨਫਿਊਜ਼ ਕਰ ਦਿੰਦਾ ਇਹ ਸੂਟ। ਤੇ ਲਓ, ਇਹ ਹੈਗਾ ਇਹਦਾ ਨੈਕ ਦੇ ਉੱਪਰ ਵਰਕ, ਹੈਂਡ ਵਰਕ, ਠੀਕ ਹੈ। ਇੱਥੋਂ ਤੁਸੀਂ ਨੈਕ ਕੱਢ ਲਓਗੇ ਆਪਦਾ। ਤੇ ਨੈਕਸਟ ਇਹਦੇ ਘੇਰੇ ਤੇ ਲੱਗੀ ਹੋਈ ਹੈ ਇਹ ਵਾਲੀ ਲੇਸ, ਠੀਕ ਹੈ। ਬੈਕ ਸਾਈਡ ਆ ਗਈ ਆਹ ਵਾਲੀ, ਤੇ ਬਾਜੂ ਇਹਦੀ ਅਲੱਗ ਤੋਂ ਦਿੱਤੀ ਹੋਈ ਹੈ, ਉਹ ਇੱਥੋਂ ਸਟਾਰਟ ਹੁੰਦੀ ਹੈ। ਤੇ ਇਹ ਬਾਜੂ ਹੈ ਔਰ ਬਾਜੂ ਦੇ ਵੀ ਤੁਹਾਨੂੰ ਘੇਰੇ ਤੇ ਇਹ ਵਾਲੀ ਲੇਸ ਮਿਲੂਗੀ, ਠੀਕ ਹੈ ਜੀ। ਤੇ ਦੁਪੱਟਾ ਦੇਖ ਲਓ, ਇਹ ਨਾ ਨੇਵੀ ਬਲੂ ਨਹੀਂ ਕਹਿ ਸਕਦੇ ਆਪਾਂ, ਬਲੈਕ ਜਿਹਾ, ਬਲੈਕ ਗ੍ਰੇ ਬਲੈਕ ਜਿਹਾ ਹੈਗਾ ਇਹ।
ਸਹੀ ਦਿਖ ਰਿਹਾ।
ਨਾ ਤਾਂ ਇਹ ਪੂਰਾ ਬਲੈਕ ਹੈ, ਨਾ ਇਹ ਨੇਵੀ ਬਲੂ ਹੈ, ਗ੍ਰੇ ਬਲੈਕ ਜਿਹਾ ਸੂਟ ਹੈ।
ਸਹੀ ਦਿਖ ਰਿਹਾ ਵੀਡੀਓ 'ਚ।
ਸਹੀ ਦਿਖ ਰਿਹਾ। ਆ ਲਓ, ਦੁਪੱਟਾ ਦੇਖੋ। ਲਓ ਜੀ, ਬਹੁਤ ਸੋਹਣਾ ਸੂਟ ਹੈ ਤੇ ਪ੍ਰਾਈਸ 2850, ਡਿਸਕਾਊਂਟਡ ਪ੍ਰਾਈਸ ਹੈ। ਅਗਲਾ ਮਹਿਰੂਨ ਕਲਰ, ਇਹ ਵਾਲਾ, ਇਹ ਸਲਵਾਰ ਰਹੂਗੀ ਮਹਿਰੂਨ ਕਲਰ ਦੀ ਤੇ ਇਹ ਹੈਗਾ ਜੀ ਇਹਦਾ ਸ਼ਰਟ। ਆਹ ਠੀਕ ਹੈ। ਤੇ ਆਹ ਇਹਦੀ ਫਰੰਟ ਸਾਈਡ ਹੈ, ਘੇਰੇ ਤੇ ਇਹ ਵਾਲੀ ਮਹਿਰੂਨ ਲੇਸ। ਬੈਕ ਸਾਈਡ ਉਦਾਂ ਹੀ ਪ੍ਰਿੰਟਡ ਰਹੂਗੀ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖ ਲਈ, ਤੇ ਬਾਜੂ ਹੈ ਜਿਹੜੀ ਉਹ ਅਲੱਗ ਤੋਂ ਰਹੂਗੀ, ਇਹ ਵਾਲੀ ਬਾਜੂ ਤੇ ਲੇਸ ਮਿਲੂਗੀ, ਠੀਕ ਹੈ ਜੀ। ਦੁਪੱਟਾ ਖੋਲਦੇ ਹਾਂ ਆਪਾਂ, ਇਹ ਵਾਲਾ ਦੁਪੱਟਾ ਰਹੂਗਾ ਨਾਲ। ਆਹ ਲਓ। ਠੀਕ ਹੈ, ਕਾਫੀ ਅੱਛੇ ਸੂਟ ਨੇ, ਗਰਲਿਸ਼ ਲੁੱਕ ਦੇ ਸੂਟ ਨੇ। 2850 ਦੇ ਵਿੱਚ ਡਿਸਕਾਊਂਟ ਤੇ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਮੈਂ ਬਰਾਸ਼ੋ ਦੇ ਸੂਟ ਦਿਖਾਉਣੀ ਆ ਤੁਹਾਨੂੰ। ਇਹ ਬਰਾਸ਼ੋ ਦੇ ਸੂਟ ਨੇ। ਇਹ ਹੈਗਾ ਬਰਾਸ਼ੋ ਦਾ ਸ਼ਰਟ, ਨੈਕ ਤੇ ਤੁਹਾਨੂੰ ਇਹ ਵਾਲਾ ਪੱਟੀ ਵੀ ਮਿਲੂਗੀ। ਆਹ ਲਓ, ਮੈਂ ਤੁਹਾਨੂੰ ਹੱਥ ਲਾ ਕੇ ਨਾ ਨੀਚੇ ਇਦਾਂ ਦਿਖਾਉਂਦੀ ਹਾਂ। ਆ ਲਓ, ਕਲਰ ਹੈਗਾ ਬਲੂ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਪੱਟੀ ਲੱਗੀ ਹੋਈ ਹੈ ਨੈਕ ਦੇ ਉੱਪਰ ਤੇ ਇਹ ਮਿਲੂਗੀ ਘੇਰੇ ਤੇ ਪੱਟੀ। ਉੱਪਰ ਇਹਦੇ ਨਾ ਥੋੜਾ ਥੋੜਾ ਵਰਕ ਹੋਇਆ ਹੋਇਆ ਰੈੱਡ ਜਿਹਾ, ਤੇ ਇਹ ਹੈਗੀ ਬਾਜੂ ਦੀ ਪੱਟੀ। ਠੀਕ ਹੈ ਜੀ। ਤੇ ਸੂਟ ਇਹ ਹੈਗਾ ਓਮ ਟੈਕਸ ਬ੍ਰਾਂਡ ਦਾ, ਬੜਾ ਖੂਬਸੂਰਤ ਸੂਟ ਹੈ ਜੀ ਇਹ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਬ੍ਰਾਂਡਡ ਸੂਟ ਹੈ ਓਮ ਟੈਕਸ ਬ੍ਰਾਂਡ ਦਾ। ਤੇ ਇਹ ਹੈਗੀ ਇਹਦੀ ਸਲਵਾਰ। ਇਹ ਮੇਰਾ ਖਿਆਲ ਹੈ ਇਹਦੀ ਲਾਈਨਿੰਗ ਵੀ ਸ਼ਾਇਦ ਵਿੱਚ ਹੀ ਦਿੱਤੀ ਹੋਈ ਹੈ ਸਲਵਾਰ ਦੇ। ਮੈਂ ਤੁਹਾਨੂੰ ਖੋਲ ਕੇ ਦੱਸਦੀ ਹਾਂ ਕਿੰਨਾ ਕੱਪੜਾ ਹੋਊਗਾ, ਇਹ ਕਾਫੀ ਕੱਪੜਾ ਹੈ। ਲਓ ਜੀ, ਇਹ ਨਾ ਕੱਪੜਾ ਮਿਲੂਗਾ ਤੁਹਾਨੂੰ, ਮੇਰਾ ਖਿਆਲ ਹੈ 4 ਮੀਟਰ ਲੱਗ ਰਿਹਾ ਮੈਨੂੰ, 5 ਮੀਟਰ, 5 ਮੀਟਰ ਕੱਪੜਾ ਹੈ ਜੀ ਇਹ। ਤੇ ਇਹ ਵਾਲਾ ਜਿਹੜਾ ਕੱਪੜਾ ਹੈਗਾ ਇਹ ਸਲਵਾਰ ਦਾ ਵੀ ਹੈ ਔਰ ਲਾਈਨਿੰਗ ਦਾ ਵੀ ਹੈ। ਲਓ, ਇਹਨੂੰ ਆਪਾਂ ਐਵੇਂ ਨਹੀਂ ਕਹਿ ਸਕਦੇ ਕਿ ਇਹ ਪਸ਼ਮੀਨਾ ਚੁਭਣ ਵਾਲਾ, ਇਹ ਮੋਟੀ ਜੀ ਕਾਟਨ ਹੈਗੀ ਆ, ਹੈ ਤਾਂ ਇਹ ਪਸ਼ਮੀਨਾ ਟਾਈਪ ਹੀ, ਪਰ ਬਹੁਤ ਪਤਲੇ ਵਾਲਾ ਪਸ਼ਮੀਨਾ ਕਹਿੰਦੇ ਨੇ ਜਿਹਨੂੰ ਆਪਾਂ, ਔਰ ਸੌਫਟ ਵਾਲਾ, ਸ਼ਾਈਨ ਵੀ ਕਰ ਰਿਹਾ ਕੱਪੜਾ, ਕਾਫੀ ਸੋਹਣਾ। ਸਲਵਾਰ ਵੀ ਬਣੂਗੀ ਔਰ ਇਹਦੇ ਵਿੱਚੋਂ ਤੁਹਾਨੂੰ ਲਾਈਨਿੰਗ ਦਾ ਕੱਪੜਾ ਵੀ ਮਿਲੂਗਾ ਜਿਹੜਾ ਸ਼ਰਟ ਦੇ ਨੀਚੇ ਲੱਗਣਾ। ਠੀਕ ਹੈ ਜੀ। ਸੋ ਤੁਹਾਡਾ ਲਾਈਨਿੰਗ ਦਾ ਜਿਹੜਾ ਸਟੱਫ ਹੈਗਾ ਉਹ ਤੁਹਾਨੂੰ ਨਾਲ ਹੀ ਮਿਲ ਗਿਆ, ਤੁਹਾਨੂੰ ਇਹਦੇ ਤੇ ਪੈਸੇ ਲਾਉਣ ਦੀ ਲੋੜ ਨਹੀਂ ਹੈਗੀ। ਔਰ ਬਰਾਸ਼ੋ ਦਾ ਸ਼ਰਟ ਮਿਲ ਗਿਆ, ਦੁਪੱਟਾ ਮਿਲੂਗਾ ਜੀ ਇਹ ਵਾਲਾ ਔਰਗੈਂਜ਼ਾ ਦਾ। ਇੰਨਾ ਕੁ ਫੰਨੇ ਖਾਂ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ, ਬਹੁਤ ਹੀ ਜ਼ਿਆਦਾ ਪਿਆਰਾ। ਔਰ ਦੁਪੱਟੇ ਦਾ ਸਟਾਈਲ ਦੇਖੋ, ਇੱਕ ਕੰਨੀ ਤੇ ਤੁਹਾਨੂੰ ਇਹ ਵਰਕ ਮਿਲੂਗਾ ਵਿਦ ਕੱਟ ਵਰਕ। ਠੀਕ ਹੈ ਜੀ। ਤੇ ਬਾਕੀ ਸਾਰਾ ਇਸ ਤਰ੍ਹਾਂ ਲਓ, ਬਹੁਤ ਪਿਆਰਾ ਦੁਪੱਟਾ ਮਿਲਣਾ ਹੈ। ਦੁਪੱਟਾ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਦੀ ਹਾਂ ਕਿੰਨਾ ਹੋਊਗਾ। ਲਓ ਜੀ, 2.5 ਤੋਂ ਥੋੜਾ ਜਿਹਾ 5-4 ਉਂਗਲਾਂ ਘੱਟ ਹੋਊਗਾ, ਬਾਕੀ ਸਾਰਾ ਮਤਲਬ ਕਿ ਲਗਭਗ 2.5 ਹੈ। ਤੇ ਇਹਦੀ ਪ੍ਰਾਈਸ ਰਹੂਗੀ ਸੂਟ ਦੀ, ਪਹਿਲਾਂ ਤਾਂ ਇਹ ਸੀਗਾ ਜੀ 3850 ਦਾ ਸੂਟ ਸੀ, ਪਰ ਆਪਾਂ ਹੁਣ ਇਹਦੇ ਤੇ ਡਿਸਕਾਊਂਟ ਲਾਇਆ ਹੋਇਆ ਇਹ ਸੂਟ ਤੇ, ਇਸ ਕਰਕੇ ਇਹ ਸੂਟ ਦੀ ਪ੍ਰਾਈਸ ਹੈ ਜਿਹੜੀ ਹੁਣ 3650 ਹੈ, ਫ੍ਰੀ ਸ਼ਿਪਿੰਗ ਨਾਲ। ਇਹ ਜ਼ਿਆਦਾਤਰ ਇੱਕ ਤਾਂ ਇਹ ਪਾਰਟੀ ਵੀਅਰ ਸੂਟ ਨੇ ਜੀ ਇਹ ਵਾਲੇ ਬਰਾਸ਼ੋ ਦੇ, ਤੇ ਦੂਜੀ ਗੱਲ ਇਹ ਕਿ ਜਿਹੜੀਆਂ ਭੈਣਾਂ ਪਸ਼ਮੀਨਾ ਪਾਉਣ ਤੋਂ ਡਰਦੀਆਂ ਨੇ ਉਹਨਾਂ ਲਈ ਬਹੁਤ ਵਧੀਆ ਹੈਗਾ, ਪਾਰਟੀ ਵੀਅਰ ਵੀ ਹੈ। ਇਹ ਕਾਫੀ ਕਲਰ ਹੈਗਾ ਤੇ ਇਹ ਵੀ 5 ਮੀਟਰ ਦਾ ਤੁਹਾਨੂੰ ਇਹ ਵਾਲਾ ਸਲਵਾਰ ਦਾ ਸੂਟ ਮਿਲੂਗਾ, ਪ੍ਰਿੰਟ ਸੌਰੀ ਸਟੱਫ। ਤੇ ਇਹ ਮਿਲੂਗਾ ਇਹਦੇ ਨਾਲ ਦੁਪੱਟਾ, ਦੁਪੱਟਾ ਸੌਫਟ ਵਾਲਾ ਔਰਗੈਂਜ਼ਾ ਹੋਊਗਾ, ਬਿਲਕੁਲ ਸੌਫਟ ਵਾਲਾ। ਤੇ ਇਹ ਵਾਲੀ ਇੱਕ ਕੰਨੀ ਹੋਊਗੀ ਇਦਾਂ ਵਰਕ ਵਾਲੀ। ਠੀਕ ਹੈ ਜੀ। ਤੇ ਇਹ ਸੂਟ ਤੁਹਾਨੂੰ 3650 ਦੇ ਵਿੱਚ ਡਿਸਕਾਊਂਟ ਤੇ ਮਿਲੂਗਾ ਜੀ।
ਅਗਲਾ ਕਲਰ ਇਹਦੇ ਵਿੱਚ ਬਲੈਕ ਆ ਲਓ, ਉਦਾਂ ਹੀ ਹੈ ਸਾਰਾ, ਉਦਾਂ ਹੀ ਪੱਟੀ ਹੈ। ਠੀਕ ਹੈ ਜੀ। ਤੇ ਇਹ ਵਾਲੀ ਹੈ ਇਹਦੇ ਨਾਲ ਸਲਵਾਰ। ਜ਼ੈਡ ਬਲੈਕ ਨਹੀਂ ਹੈ, ਥੋੜਾ ਜਿਹਾ ਬਲੈਕ ਵਾਲੀ ਸਾਈਡ ਨੂੰ ਹੈ, ਪਰ ਥੋੜਾ ਜਿਹਾ ਲਾਈਟ ਜਿਹਾ ਬਲੈਕ ਹੈਗਾ। ਤੇ ਇਹ ਹੈ ਇਹਦਾ ਦੁਪੱਟਾ। ਠੀਕ ਹੈ, ਬਹੁਤ ਸਟਾਈਲਿਸ਼ ਸੂਟ ਹੈਗੇ ਨੇ, ਬਹੁਤ ਸੋਹਣੇ ਸੂਟ ਨੇ। ਤੇ ਪਾਰਟੀ ਵੀਅਰ ਸਰਦੀਆਂ ਸੁਰਦੀਆਂ ਦੇ ਵਿੱਚ ਜਿਵੇਂ ਆਪਾਂ ਪਾਉਣੇ ਹੁੰਦੇ ਆ, ਤਾਂ ਉਹਦੇ ਲਈ ਵੀ ਬਹੁਤ ਸੋਹਣੇ ਆ। ਅਗਰ ਤੁਸੀਂ ਵੈਸੇ ਹੀ ਗੁਰਦੁਆਰਾ ਸਾਹਿਬ ਜਾਣਾ ਹੈ, ਰਿਸ਼ਤੇਦਾਰੀ 'ਚ ਜਾਣਾ ਹੈ, ਤਾਂ ਵੀ ਤੁਸੀਂ ਪਾ ਸਕਦੇ ਹੋ। ਠੀਕ ਹੈ ਜੀ, ਬਹੁਤ ਸੋਹਣੇ ਸੂਟ ਨੇ। 3650 ਦੇ ਵਿੱਚ ਓਮ ਟੈਕਸ ਬ੍ਰਾਂਡ ਦੇ ਸੂਟ। ਲਓ ਜੀ, ਆ ਮੈਂ ਤੁਹਾਨੂੰ ਦੋ ਸੂਟ, ਇਹ ਆਪਣੇ ਪਿਛਲੇ ਜਿਹੜੇ ਪਿਆ ਹੋਇਆ ਸਟਾਕ ਹੈ, ਆਪਾਂ ਉਹ ਤੁਹਾਨੂੰ ਡਿਸਕਾਊਂਟ ਤੇ ਦੇ ਰਹੇ ਹਾਂ। ਉਹ ਵਾਲੇ ਸੂਟ ਵੀ ਆਪਣਾ ਪਿਛਲਾ ਸਟਾਕ ਸੀਗਾ ਜਿਹੜਾ ਆਪਾਂ ਡਿਸਕਾਊਂਟ ਤੇ ਦੇ ਰਹੇ ਹਾਂ ਤੁਹਾਨੂੰ। ਇਹ ਵਾਲੇ ਪਸ਼ਮੀਨੇ ਦੇ ਸੂਟ ਨੇ, ਪਰ ਬਹੁਤ ਜ਼ਿਆਦਾ ਪਤਲਾ ਪਸ਼ਮੀਨਾ, ਉਹ ਮੋਟਾ ਜਿਹਾ ਚੁਭਣ ਜਿਹਾ ਵਾਲਾ ਪਸ਼ਮੀਨਾ ਨਹੀਂ ਹੈਗਾ, ਬਹੁਤ ਪਤਲਾ ਪਸ਼ਮੀਨਾ। ਆ ਲਓ, ਇੰਨਾ ਕੁ ਸੌਫਟ ਹੈ ਨਾ ਇਹ, ਬਸ ਪੁੱਛੋ ਹੀ ਨਾ, ਬਹੁਤ ਜ਼ਿਆਦਾ। ਤੇ ਲਓ ਜੀ, ਇਹ ਹੈਗਾ ਇਹਦਾ ਘੇਰਾ। ਘੇਰੇ ਤੇ ਤੁਹਾਨੂੰ ਇਹ ਬਨਾਰਸੀ ਪੈਚ ਮਿਲੂਗਾ, ਨਾਲ ਇਹਦੇ ਵਰਕ ਮਿਲੂਗਾ ਇਹ ਵਾਲਾ ਜਰੀ ਦਾ। ਘੇਰੇ ਤੇ ਲੇਸ ਵੀ ਮਿਲੂਗੀ। ਠੀਕ ਹੈ ਜੀ। ਤੇ ਬੈਕ ਸਾਈਡ ਫੇਰ ਸੇਮ ਮਿਲੂਗੀ ਤੁਹਾਨੂੰ, ਬਸ ਵਰਕ ਨਹੀਂ ਹੋਊਗਾ ਇਹਦੇ ਤੇ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ। ਠੀਕ ਹੈ ਜੀ, ਕਲਰ ਬਹੁਤ ਸੋਹਣਾ ਹੈ। ਤੇ ਇਹ ਵਾਲਾ ਸ਼ਾਲ ਕਮ ਸਟੋਲ ਹੀ ਕਹਿ ਸਕਦੇ ਆ ਇਹਨੂੰ, ਨਾ ਤਾਂ ਇਹ ਸਟੋਲ ਹੈ ਤੇ ਨਾ ਇਹ ਬਹੁਤ ਚੌੜਾ ਸ਼ਾਲ ਹੈ। ਸਟੋਲ ਤੋਂ ਚੌੜਾ ਹੈ ਔਰ ਸ਼ਾਲ ਤੋਂ ਪੀੜਾ ਹੈ। ਵਰਕ ਹੋਇਆ ਹੋਇਆ ਵਿੱਚ ਇਹਦੇ, ਬਹੁਤ ਹੀ ਪਿਆਰਾ ਜਿਹਾ ਹੈਗਾ, ਲਾਈਟ weight, ਜਮਾ ਪਤਲਾ, ਹਲਕਾ ਪਿਆ, ਐਨ ਵਧੀਆ ਪਿਆ। ਠੀਕ ਹੈ ਜੀ। ਤੇ ਜਿਹੜੇ ਮੋਟਾ ਜਿਹਾ ਪਸ਼ਮੀਨਾ ਨਹੀਂ ਪਾਉਣਾ ਚਾਹੁੰਦੇ, ਉਹ ਇਸ ਤਰ੍ਹਾਂ ਦੇ, ਇਹਨੂੰ ਲੇਲਨ ਪਸ਼ਮੀਨਾ ਵੀ ਕਹਿ ਸਕਦੇ ਹਾਂ ਆਪਾਂ, ਇਸ ਤਰ੍ਹਾਂ ਦੇ ਸੂਟ ਪਾ ਸਕਦੇ ਨੇ। ਤੇ ਮੈਂ ਤੁਹਾਨੂੰ ਪ੍ਰਾਈਸ ਦੱਸ ਦਿੰਦੀ ਹਾਂ, 3050 ਸੀ, ਹੁਣ ਇਹ ਡਿਸਕਾਊਂਟ ਦੇ ਉੱਪਰ ਤੁਹਾਨੂੰ 2750 ਦਾ ਮਿਲੂਗਾ, ਫ੍ਰੀ ਸ਼ਿਪਿੰਗ ਨਾਲ ਆ ਜਾਊਗਾ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ, ਬਲੈਕ ਕਲਰ। ਆ ਲਓ ਜੀ, ਲਓ, ਇਸ ਤਰ੍ਹਾਂ ਕਰਕੇ ਤੁਹਾਨੂੰ ਡਿਜ਼ਾਈਨ ਮਿਲੂਗਾ ਇਹਦਾ। ਇਹ ਵਾਲੀ ਸਲਵਾਰ ਮਿਲੂਗੀ ਇਹਦੇ ਨਾਲ ਤੇ ਇਹ ਮਿਲੂਗੀ ਜੀ ਤੁਹਾਨੂੰ ਇਹਦੇ ਨਾਲ ਸ਼ਾਲ ਕਮ ਸਟੋਲ, ਬਹੁਤ ਸੋਹਣਾ ਜਿਹਾ ਡਿਜ਼ਾਈਨਰ ਜਿਹਾ। ਆ ਲਓ, ਠੀਕ ਹੈ, ਬੜੇ ਹੀ ਲਾਈਕ ਕੀਤੇ ਗਏ ਸੀ ਆਪਣੇ, ਬਾਰ-ਬਾਰ ਮੰਗਾਏ ਸੀ ਇਹ ਵਾਲੇ ਸੂਟ ਆਪਾਂ। ਹੁਣ ਆਪਣੇ ਕੋਲੇ ਸਿਰਫ ਦੋ ਪੀਸ ਬਚੇ ਹੋਏ ਨੇ ਤੇ ਇਹ ਤੁਹਾਨੂੰ ਡਿਸਕਾਊਂਟ ਤੇ ਮਿਲ ਰਹੇ ਨੇ, 2750 ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਦੇ ਨਾਲ ਆਊਗਾ।
ਠੀਕ ਹੈ ਜੀ। ਇੱਕ ਮੈਂ ਸੂਟ ਤੁਹਾਨੂੰ ਹੋਰ ਦਿਖਾਉਣਾ ਚਾਹੁੰਦੀ ਹਾਂ, ਜਿਹੜਾ ਤੁਸੀਂ ਪਹਿਲਾਂ ਦੇਖ ਚੁੱਕੇ ਹੋ। ਉਹਦੇ ਵਿੱਚ ਇੱਕ ਇਹ ਵਾਲਾ ਕਲਰ ਵੀ ਹੈ, ਸਕਿਨ ਜਿਹਾ ਕਲਰ ਹੈ। ਪਹਿਲਾਂ ਤੁਹਾਨੂੰ ਮੈਂ ਦਿਖਾ ਚੁੱਕੀ ਹਾਂ ਇਹ ਵਾਲੇ ਸੂਟ, ਤਿੰਨ ਕਲਰ ਦੇ ਵਿੱਚ ਸੂਟ ਦਿਖਾਏ ਸੀ ਆਪਾਂ। ਠੀਕ ਹੈ ਜੀ। ਉਦਾਂ ਹੀ ਇਹਦੀ ਇਹ ਵਾਲੀ ਸਕਿਨ ਜਿਹੀ ਲੱਗੀ ਹੋਈ ਹੈ ਲੇਸ, ਤੇ ਬੈਕ ਸਾਈਡ ਪ੍ਰਿੰਟਡ ਰਹੂਗੀ ਔਰ ਬਾਜੂ ਤੇ ਫੇਰ ਤੁਹਾਨੂੰ ਜਾ ਕੇ ਅਲੱਗ ਤੋਂ ਆਹ ਵਾਲੀ ਲੇਸ ਮਿਲੂਗੀ। ਠੀਕ ਹੈ, ਬਹੁਤ ਸੋਹਣੀ ਕਾਟਨ ਦੇ ਸੂਟ ਹੈ ਇਹ। ਤੇ ਇਹਦੇ ਨਾਲ ਸਲਵਾਰ ਆ ਜਿਹੜੀ, ਉਹ ਮੈਨੂੰ ਲੱਭੀ ਨਹੀਂ, ਸੋ ਲੱਭ ਜੂਗੀ, ਅਗਰ ਤੁਹਾਨੂੰ ਚਾਹੀਦੀ ਹੋਈ ਫਿਰ ਮੈਂ ਲੱਭ ਲੂੰਗੀ। ਤੇ ਇਹ ਵਾਲਾ ਦੁਪੱਟਾ ਰਹੂਗਾ ਇਹਦੇ ਨਾਲ ਚੰਦੇਰੀ ਦਾ, ਬਹੁਤ ਸੋਹਣਾ। ਚੱਲ ਕਰਦੇ ਬੰਦ।